ਦੀ ਜੋ ਮਾਰ ਪਈ, ਸੜਕ ਦੇ ਉੱਤੇ ਬਹੁਤ ਪਾਣੀ ਆਇਆ ਸੀ। ਰੋਡ ਦੇ ਉੱਤੇ ਮੇਰੀ ਦੁਕਾਨ ਆ ਤੇ ਇਹ ਜਿਹੜਾ ਕੱਪੜਾ ਮੇਰਾ ਖਰਾਬ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਦੇ ਉੱਤੇ ਜਿੱਬ ਚੜ੍ਹ ਗਈ ਆ। ਮੈਂ ਰੋਜ਼ ਆਪਣਾ ਇਸ ਕੱਪੜੇ ਤੋਂ ਗੁਜ਼ਾਰਾ ਕਰਦਾ ਹਾਂ, ਦਿਹਾੜੀ ਟੱਪਾ ਕਰਕੇ ਆਪਣੀ ਰੋਟੀ ਖਾਂਦਾ ਸਾਂ ਤੇ ਮੇਰਾ ਜਿਹੜਾ ਕਾਰੋਬਾਰ ਹੈ ਠੱਪ ਹੋ ਗਿਆ। ਆਹ ਦੇਖੋ ਜੀ, ਆਹ ਵੇਖੋ। ਤੇ ਇਹ ਕੱਪੜਾ ਸਾਫ਼ ਵੀ ਨਹੀਂ ਹੋਣ ਡਿਆ। ਮੈਨੂੰ ਤਿੰਨ ਚਾਰ ਦਿਨ ਹੋ ਗਏ ਸੁਕਾਉਂਦਿਆਂ ਨੂੰ, ਸੁੱਕ ਨਹੀਂ ਡਿਆ। ਮੈਂ ਬਹੁਤ ਪਰੇਸ਼ਾਨ ਆ। ਮੇਰਾ ਨਾਂ ਕਸ਼ਮੀਰ ਮਸੀਹ ਆ। ਮੈਂ ਵੀਰਾਂ ਭੈਣਾਂ ਅਗਾੜੀ ਬੇਨਤੀ ਕਰਨਾ, ਸਾਡਾ ਪਿੰਡ ਵਾਹਣ ਆ ਰਮਦਾਸ ਨੇੜੇ, ਕੋਈ ਦਰਿਆ ਦੀ ਜੋ ਮਾਰ ਪਈ, ਸੜਕ ਦੇ ਉੱਤੇ ਬਹੁਤ ਪਾਣੀ ਆਇਆ ਸੀ। ਰੋਡ ਦੇ ਉੱਤੇ ਮੇਰੀ ਦੁਕਾਨ ਆ ਤੇ ਇਹ ਜਿਹੜਾ ਕੱਪੜਾ ਮੇਰਾ ਖਰਾਬ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਦੇ ਉੱਤੇ ਜਿੱਬ ਚੜ੍ਹ ਗਈ ਆ। ਮੈਂ ਰੋਜ਼ ਆਪਣਾ ਇਸ ਕੱਪੜੇ ਤੋਂ ਗੁਜ਼ਾਰਾ ਕਰਦਾ ਹਾਂ, ਦਿਹਾੜੀ ਟੱਪਾ ਕਰਕੇ ਆਪਣੀ ਰੋਟੀ ਖਾਂਦਾ ਸਾਂ ਤੇ ਮੇਰਾ ਜਿਹੜਾ ਕਾਰੋਬਾਰ ਹੈ ਠੱਪ ਹੋ ਗਿਆ। ਤੇ ਮੇਰੀ ਤੁਹਾਡੀ ਅਗਾੜੀ ਮੇਰੀ ਮਿੰਨਤ ਆ, ਬੇਨਤੀ ਆ ਵੀ ਮੈਂ ਥੋੜ੍ਹਾ ਬਹੁਤਾ ਮੇਰੀ ਮਦਦ ਕੀਤੀ ਜਾਵੇ ਤੇ ਮੈਂ ਫਿਰ ਕੰਮ ਚਲਾ ਸਕਾਂ। ਮੈਂ ਆਪਣਾ ਜੋ ਗੁਜ਼ਾਰਾ ਕਰਦਾ ਹਾਂ, ਮੇਰੇ ਨਾਲ ਬਹੁਤ ਧੱਕਾ ਆ, ਜੋ ਪਾਣੀ ਦੀ ਮਾਰ ਪਈ ਆ। ਤੇ ਇਹ ਮੇਰਾ ਪਿੰਡ ਸਾਰਿਆਂ ਨੂੰ ਪਤਾ, ਪਿੰਡ ਵਾਹਣ ਆ ਤੇ ਰਮਦਾਸ ਨੇੜੇ, ਤੇ ਪਾਣੀ ਸੜਕ ਦੇ ਉੱਤੇ, ਸੜਕ ਦੇ ਉੱਤੇ ਹੀ ਮੇਰੀ ਦੁਕਾਨ ਆ ਤੇ ਬਹੁਤ ਜ਼ਿਆਦਾ ਪਾਣੀ ਆਇਆ ਸੀ। ਪਾਣੀ ਦੀ ਛੁੱਟ ਨਾਲ ਇਹ ਕੱਪੜਾ ਸਾਰੀ ਜੱਟ ਚੜ੍ਹ ਗਈ ਉੱਤੇ, ਮੈਲ ਚੜ੍ਹ ਗਈ ਆ ਤੇ ਇਹ ਕੱਪੜਾ ਸਾਫ਼ ਵੀ ਨਹੀਂ ਹੋਣ ਡਿਆ। ਮੈਨੂੰ ਤਿੰਨ ਚਾਰ ਦਿਨ ਹੋ ਗਏ ਸੁਕਾਉਂਦਿਆਂ ਨੂੰ, ਸੁੱਕ ਨਹੀਂ ਡਿਆ। ਮੈਂ ਬਹੁਤ ਪਰੇਸ਼ਾਨ ਆ ਤੇ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ। ਮੈਂ ਆ ਕੇ ਸਾਰੇ ਭੈਣ ਭਾਈਆਂ ਅਗਾੜੀ, ਜੋ ਮੇਰੇ ਵੀਰ ਨੇ, ਮੈਂ ਉਹਨਾਂ ਅਗਾੜੀ ਬੇਨਤੀ ਕਰੂੰਗਾ। ਨੰਬਰ ਜੋ ਦੇ ਦਿੰਦਾ ਵੀਰਾਂ ਨੂੰ, ਅਠਾਨਵੇਂ ਜ਼ੀਰੋ ਚੌਂਤੀ ਇਕਤਾਲੀ ਨੌ ਛੱਤੀ ਮੇਰਾ ਨੰਬਰ ਆ। ਜੋ ਮੇਰਾ ਕੱਪੜਾ, ਮੈਂ ਦਾਨੀਆਂ ਅਗਾੜੀ ਬੇਨਤੀ ਕਰਾਂਗਾ, ਆਪਣੇ ਵੀਰਾਂ ਅਗਾੜੀ, ਜੋ ਬੜੇ ਬੜੇ ਵੀਰ ਦਾਨੀ ਇੱਥੇ ਅਨਾਜ ਵੀ ਘੱਲਣ ਡਏ ਨੇ, ਬਹੁਤ ਬੜੀ ਉਹਨਾਂ ਦੀ ਮਿਹਰਬਾਨੀ। ਸਾਰੀ ਮੈਂ ਸਾਡੇ ਬੜੀ ਮਦਦ ਕਰਨ ਡਏ ਸਭਨਾਂ ਦੀ, ਗਰੀਬਾਂ ਦੀ। ਮੈਂ ਬੜਾ ਉਹਨਾਂ ਦਾ ਧੰਨਵਾਦ ਕਰਦਾ ਤੇ ਮੇਰੀ ਮਦਦ ਕੀਤੀ ਜਾਵੇ, ਮੈਂ ਜੋ ਆਪਣਾ ਗੁਜ਼ਾਰਾ ਵਜ਼ਾਰਾ ਕਰ ਸਕਾਂ।